ਜੀ ਆਇਆਂ ਨੂੰ, ਕਿੱਦਾਂ ਹਾਲ ਚਾਲ? ਉਮੀਦ ਕਰਾਂ ਸਾਰੇ ਠੀਕ ਠਾਕ ਹੋਣਗੇ। Welcome ਕਰਦਾ GupShup Paaji Reaction channel ਤੇ।
Reaction channel ਤੇ।
ਲਓ ਜੀ, ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਪੰਜਾਬੀ ਸਿੱਖਾਂ ਦੀ ਨਿਊ ਮੂਵੀ, ਮਤਲਬ ਕਿ ਪੋਲੀਟੀਸ਼ੀਅਨ ਦੇ ਮੁਤਲਕ ਥੋੜ੍ਹੀ ਜਿਹੀ ਲੈ ਕੇ ਆਏ ਹਾਂ ਇੱਕ ਕਲਿੱਪ ਮੀਡੀਆ ਦੇ ਉੱਤੇ, ਤੇ ਬੜਾ ਮਤਲਬ ਕਿ ਵਾਇਰਲ ਚੱਲ ਰਿਹਾ ਸੀ, ਤੇ ਅਸੀਂ ਕਿ ਕਿਉਂ ਨਾ ਇੱਥੇ ਆਪਾਂ ਡਿਸਕਸ ਥੋੜ੍ਹੀ ਜਿਹੀ ਕੀਤੀ ਜਾਵੇ। ਤੇ ਇਹ ਹੈਗਾ ਜੀ ਸੀਐਮ ਬਗਾਵਤ, ਸੀਐਮ ਦੇ ਨਾਮ ਤੋਂ ਕੋਈ ਬਗਾਵਤ ਵਗੈਰਾ ਕੀਤੀ ਗਈ ਆ, ਉਹਦੇ ਥਰੂ ਉਹਦੇ ਮੁਤਲਕ ਕੋਈ ਵੀਡੀਓ ਵਗੈਰਾ ਬਣਾਈ ਗਈ ਹੈ। ਤੇ ਪਹਿਲੇ ਆਪਾਂ ਵੀਡੀਓ ਵੇਖ ਲੈਂਦੇ, ਫਿਰ ਕਰਦੇ ਆਪਣੇ ਵਿਚਾਰ ਸਾਂਝੇ।
ਸਾਂਝੇ।
ਇਹਨਾਂ ਤੇ ਪਰਚਾ ਪਾ ਦਈਏ ਤਾਂ ਕੀ ਬੋਲਦੇ ਨੇ ਕਿ ਪੰਜ ਸੌ ਚਾਲੀ ਕਰੋੜ ਸਾਨੂੰ ਵਾਪਸ ਦੇਣਗੇ। ਲੈ,
ਪੰਜ ਸੌ ਚਾਲੀ ਕਰੋੜ ਜੇ ਨਹੀਂ ਲੱਭੇ ਨਾ, ਦੇਣਗੇ ਸਾਨੂੰ? ਦੱਸੋ, ਦੇਣਗੇ ਸਾਨੂੰ?
ਅੱਜ ਕਿਉਂ ਨਹੀਂ ਆਏ? ਆਏ ਤਾਂ ਹੈ ਨਹੀਂ ਅੱਜ। ਉਹ ਜੋ ਚਿੱਟੇ ਤੇ ਗੱਲ ਚੱਲ ਰਹੀ ਹੈ, ਆ ਕੇ ਬੋਲਦੇ ਇੱਥੇ, ਆ ਕੇ ਬੋਲਦੇ ਇੱਥੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਅੱਜ ਤੋਂ ਜਨਾਬੇ ਅਲੀ, ਅੱਜ ਤੋਂ ਉਹ ਪਰਿਵਾਰ, ਅੱਜ ਤੋਂ ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ। ਸਭ ਤੋਂ ਪਹਿਲਾਂ ਜਨਰਲ ਡਾਇਰ ਨੂੰ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਖਾਣਾ ਖਵਾਉਣ ਵਾਲਾ ਪਰਿਵਾਰ ਕੌਣ ਸੀਗਾ ਜੀ? ਉਹ ਪਰਿਵਾਰ ਮਜੀਠੀਆ ਪਰਿਵਾਰ। ਉਹਨਾਂ ਨੇ ਖਾਣਾ ਖਵਾਇਆ ਸੀ ਉਹਦੇ ਰਾਤ, ਉਸ ਦਿਨ ਰਾਤ ਨੂੰ। ਇੱਕ ਦਿਨ ਪਹਿਲਾਂ ਖਵਾ ਦਿੰਦੇ, ਮੈਂ ਮੰਨ ਲੈਂਦਾ ਕਿ ਸਾਨੂੰ ਕੀ ਪਤਾ ਸੀ ਇਹਨੇ ਕੱਲ ਨੂੰ ਆਹ ਕਰਤੂਤ ਕਰ ਦੇਣੀ ਹੈ। ਹਜ਼ਾਰ ਬੰਦਾ ਮਾਰਨ ਤੋਂ ਬਾਅਦ ਖਾਣਾ ਖਵਾਇਆ ਜਨਾਬ। ਉਸ ਦਿਨ ਤਾਂ ਪਤਾ ਲੱਗ ਗਿਆ ਸੀ ਨਾ ਕਿ ਆਹ ਕੀ ਕਾਰਾ ਕਰਿਆ। ਨਾ ਜੀ, ਉਹਨੂੰ ਖਾਣਾ ਖਵਾਇਆ। ਉਸ ਤੋਂ ਬਾਅਦ ਸਪੀਕਰ ਸਾਹਿਬ, ਦੋ ਤਿੰਨ ਮਹੀਨਿਆਂ ਬਾਅਦ ਦਰਬਾਰ ਸਾਹਿਬ ਚੋਂ ਸਰੋਪਾ ਦਵਾਇਆ
ਪੰਜਾਬੀ ਪੰਜਾਬ ਦੀ ਅਸੈਂਬਲੀ ਹੈ।
ਸਮਝਿਓ।
ਜਨਰਲ ਹੈ, ਔਰ ਸਰੋਪਾ ਦਵਾ ਕੇ ਮਤਲਬ ਮਾਫੀ ਮੰਗਵਾਤੀ ਕਿ ਇਹਦਾ ਕਸੂਰ ਨਹੀਂ ਕੋਈ। ਔਰ ਸਰੋਪਾ ਦੇਣ ਵਾਲੇ ਜਥੇਦਾਰ ਕੌਣ ਸੀ? ਜਥੇਦਾਰ ਅਰੂੜ ਸਿੰਘ। ਔਰ ਜਥੇਦਾਰ ਅਰੂੜ ਸਿੰਘ ਕੌਣ ਸੀ? ਮਾਨਯੋਗ ਸ਼੍ਰੀ ਸਿਮਰਨਜੀਤ ਸਿੰਘ ਮਾਨ ਦੇ ਨਾਨਾ ਜੀ। ਹਾਲਾਂਕਿ ਸਿਮਰਨਜੀਤ ਸਿੰਘ ਮਾਨ ਇਸ ਗੱਲ ਤੇ ਮਾਫੀ ਮੰਗ ਚੁੱਕੇ ਨੇ। ਇਹ ਤਾਂ ਉਦੋਂ ਤੋਂ ਮਾਫੀਆਂ ਮੰਗਾਉਣ ਵਾਲੇ, ਗੋਲੀਆਂ ਚਲਾਉਣ ਵਾਲੇ, ਬਾਅਦ ਚ ਹੁਣ ਗੋਲੀਆਂ ਖਵਾਉਣ ਵਾਲੇ। ਇਹ ਤਾਂ ਪਹਿਲੇ ਦਿਨੋਂ ਹੀ ਗਦਾਰੀਆਂ 'ਚ ਚੱਲਿਆ ਜਾ ਰਿਹਾ ਕੰਮ, ਜਦੋਂ ਮਰਜ਼ੀ ਦੇਖ ਲਓ। ਦੁੱਖ ਦੀ ਗੱਲ ਇਹ ਹੈ, ਜਦੋਂ ਉਹ ਅੰਦਰ ਹੋਏ ਕਾਂਗਰਸ ਦੇ ਚਾਰ ਪੰਜ ਇਹੋ ਜਿਹੇ ਲੀਡਰ ਉਹਦੇ ਹੱਕ 'ਚ ਆ ਗਏ, ਕਹਿੰਦੇ ਬੜੀ ਮਾੜੀ ਗੱਲ ਆ ਵੀ ਇਹ ਲੋਕਤਾਂਤਰਿਕ ਤਰੀਕਾ। ਲਓ ਜੀ, ਕਿਸੇ ਬੰਦੇ ਨੂੰ ਫੜਨ ਵਾਸਤੇ ਲੋਕਤਾਂਤਰਿਕ ਤਰੀਕਾ ਚਾਹੀਦਾ? ਕਿਸੇ ਤਸਕਰ ਨੂੰ ਫੜਨ ਵਾਸਤੇ ਕੋਈ ਲੋਕਤਾਂਤਰਿਕ ਤਰੀਕਾ ਬਣਿਆ ਕਿ ਅਸੀਂ ਪਹਿਲਾਂ ਦੱਸੀਏ ਕਿ ਕੱਲ ਨੂੰ ਤੈਨੂੰ ਫੜਨ ਆਵਾਂਗੇ? ਉਹ ਤਾਂ ਐਂ ਫੜੇ ਜਾਂਦੇ ਨੇ ਜੀ, ਸਵੇਰੇ ਚਾਰ ਵਜੇ ਜਾਂਦੇ ਆ ਜਾਂ ਪੰਜ ਵਜੇ। ਅਸੀਂ ਸੱਠ ਰੁਪਈਆਂ ਦੀ ਕੁੰਡੀ ਲਾ ਲਈਏ ਮੀਟਰ ਦੀ, ਸਾਡੇ ਘਰੇ ਤਾਂ ਸਾਢੇ ਚਾਰ ਵਜੇ ਆ ਜਾਂਦੀ ਪੁਲਿਸ। ਇਹਨਾਂ ਇਹ ਕਹਿੰਦੇ ਸਾਨੂੰ ਦੱਸ ਕੇ ਕਿਉਂ ਨਹੀਂ ਆਏ, ਸਾਨੂੰ ਪੁੱਛ ਕੇ ਕਿਉਂ ਨਹੀਂ। ਇਹ ਦੱਸਣਾ ਪੁੱਛਣਾ ਹੁੰਦਾ ਜੀ, ਬਾਅਦ ਚ ਕੋਰਟਾਂ ਫੈਸਲਾ ਕਰ ਦੇਣਗੀਆਂ। ਮੈਂ ਥੋੜੀ, ਮੈਂ ਕਾਨੂੰਨ ਥੋੜੀ ਹਾਂ। ਕਾਨੂੰਨ ਤਾਂ ਮਾਨਯੋਗ ਕੋਰਟ ਹੈ, ਮੈਂ ਮੈਂ ਕਾਨੂੰਨ ਥੋੜੀ। ਹੁਣ ਤਾਂ ਜੋ ਸਜ਼ਾ ਮਿਲੂਗੀ ਮਿਲੂਗੀ। ਫਿਰ ਅੱਗੇ ਹੁਣ ਜੇਲ੍ਹ 'ਚ ਸਰਾਣਾ ਮੰਗਦੇ। ਸਪੀਕਰ ਸਾਹਿਬ, ਪੁਲਿਸ ਮੈਨੂੰ ਮੁਤਾਬਕ ਸਰਾਣਾ ਨਹੀਂ ਬਣਦਾ। ਕਹਿੰਦੇ ਸਾਨੂੰ ਸਰਾਣਾ ਦਿਓ, ਅਸੀਂ ਤਾਂ ਪਤਾ ਨਹੀਂ ਕਿਹੜੇ ਯੈਲੋ ਵਾਲੇ ਆ, ਅਸੀਂ ਤਾਂ ਪਤਾ ਨਹੀਂ ਕਿਹੜੇ ਔਰੇਂਜ ਵਾਲੇ ਆ।
ਜੇਲ੍ਹ ਦੇ ਵਿੱਚ ਪ੍ਰੋਟੋਕੋਲ ਮੰਗਦੇ ਆ।
ਕੋਈ ਸਰਾਣਾ ਸੁਣ ਨਹੀਂ ਮਿਲਣਾ ਉੱਥੇ। ਤੁਸੀਂ ਜਵਾਨੀਆਂ ਖਤਮ ਕੀਤੀਆਂ ਪੰਜਾਬ ਦੀਆਂ। ਤੁਸੀਂ ਉਹਨਾਂ ਮਾਵਾਂ ਨੂੰ ਮਿਲ ਕੇ ਦੇਖੋ ਜਿਹੜੀਆਂ ਅੱਜ ਤੱਕ ਰੋਈ ਜਾਂਦੀਆਂ ਨੇ। ਤੁਸੀਂ ਉਹਨਾਂ ਅਰਥੀਆਂ ਦੇ ਪਿੱਛੇ ਕਦੇ ਗਏ ਹੋ? ਕਦੇ ਤੁਸੀਂ ਉਹਨੂੰ ਮੋਢਾ ਦਿੱਤਾ ਉਹਨਾਂ ਅਰਥੀਆਂ ਨੂੰ? ਤੇਈ ਤੇਈ ਚੌਵੀ ਚੌਵੀ ਸਾਲ ਦੇ ਬੱਚੇ ਮਾਰ ਕੇ, ਸਾਡੀਆਂ ਨਸਲ ਕੁਸ਼ੀਆਂ ਕਰਕੇ ਸਰਾਣੇ ਮੰਗਦੇ ਹੋ ਤੁਸੀਂ ਜੇਲ੍ਹਾਂ 'ਚ। ਕੋਈ ਸਰਾਣਾ ਨਹੀਂ ਮਿਲੂਗਾ। ਜਿੰਨੀ ਸਜ਼ਾ ਹੋਊਗੀ ਉਹ ਮਿਲੂਗੀ, ਕਾਨੂੰਨ ਮੁਤਾਬਕ ਮਿਲੂਗੀ। ਕੋਈ ਬਦਲਾਖੋਰੀ ਨਹੀਂ, ਕੋਈ ਮੇਰੀ ਬਦਲਾਖੋਰੀ ਨਹੀਂ।
ਠੀਕ ਹੈ ਨਾ?
ਹੂੰ ਬਿਲਕੁਲ ਹੈ, ਹਾਂ।
ਪੰਜਾਬੀ ਭਰਾ ਆਪਣਾ, ਉਹਨੇ ਮਤਲਬ ਨਿਊਜ਼ ਤੇ ਸ- ਪੰਜਾਬੀ ਅਸੈਂਬਲੀ ਦੇ ਵਿੱਚ ਉਹਨੇ ਆਖਿਆ ਵੀ ਚਿੱਟਾ ਵੇਚਣ ਵਾਲੇ ਜਿਹੜੇ ਆ ਅੱਜ ਕੱਲ੍ਹ ਪੰਜਾਬ 'ਚ, ਇੰਡੀਆ 'ਚ ਬਹੁਤ ਜ਼ਿਆਦਾ ਸਰੇਆਮ ਆ।
ਸਰੇਆਮ, ਬਿਲਕੁਲ ਹੈ।
ਆਪਣੇ ਪਾਕਿਸਤਾਨ 'ਚ ਵੀ ਹੈਗਾ, ਲੇਕਿਨ ਮੇਰੇ ਹਿਸਾਬ ਨਾਲ ਉੱਥੇ ਦੀ ਨਿਸਬਤ ਨਾਲ ਘੱਟ ਆ ਆਪਣੇ।
ਹਾਂ, ਆਪਣੇ ਘਰ।
ਉੱਥੇ ਬਿਲਕੁਲ ਸਰੇਆਮ ਲੋਕਾਂ ਦੇ ਘਰ ਦੇ ਘਰ ਉੱਜੜ ਗਏ ਆ।
ਹੂੰ
ਬੜੇ ਬੜੇ ਬੱਚੇ ਜਿਹੜੇ ਮਤਲਬ ਕਿ ਨਸ਼ਿਆਂ ਦੇ ਲਾ ਤੇ
ਜਵਾਨ ਜਵਾਨ ਬੱਚੇ ਜਿਹੜੇ ਸ਼ੀਂਹ ਅਗਲੇ ਜਵਾਨ ਸਨ,
ਜਿਹੜੇ ਆਪਣੇ ਮਾਂ ਪਿਓ ਨੂੰ ਉਦੋਂ ਸੰਭਾਲਣ ਦਾ ਟਾਈਮ ਆਉਂਦਾ, ਉਸ ਟਾਈਮ ਉਹ ਨਸ਼ਿਆਂ ਤੇ ਲੱਗ ਜਾਂਦੇ ਆ।
ਨਸ਼ੇ ਤੇ ਲੱਗ ਜਾਂਦੇ ਆ।
ਉਹ ਘਰ ਵੀ ਤਬਾਹ, ਉਹ ਬੱਚੇ ਵੀ ਮਰ ਜਾਂਦੇ ਆ, ਜੇਲ੍ਹਾਂ 'ਚ ਚੱਲ ਜਾਂਦੇ।
ਉਹ ਵਾਲਦਾ ਨੂੰ ਵੀ ਤਬਾਹ।
ਉਹ ਹੁਣ ਉਹਨੇ ਇੱਕ ਗੱਲ ਹੋਰ ਕੀਤੀ ਵੀ ਵੱਡੇ ਬੰਦੇ ਜਿਹੜੇ ਜਿਹੜੇ ਵੇਚਣ ਵਾਲੇ ਜੇਲ੍ਹਾਂ 'ਚ ਜਾਂਦੇ ਆ, ਉੱਥੇ ਜਾ ਕੇ ਪ੍ਰੋਟੋਕੋਲ ਮੰਗਦੇ ਆ, ਉੱਥੇ ਜਾ ਕੇ ਸਿਰਹਾਣੇ ਮੰਗਦੇ ਆ, ਸੌਣ ਨੂੰ ਸਿਰਹਾਣੇ ਮੰਗਦੇ ਆ ਵੀ ਸਾਨੂੰ ਪ੍ਰੋਟੋਕੋਲ ਦਿਓ, ਏਸੀ ਦਿਓ।
ਹੂੰ ਹੂੰ
ਉਹ ਤੁਸੀਂ ਸਾਡੇ, ਕਹਿੰਦਾ ਵੀ ਤੁਸੀਂ ਸਾਡੀਆਂ ਮਾਵਾਂ ਭੈਣਾਂ ਸਾਰਿਆਂ ਨੂੰ ਮਾਰਤਾ ਇੱਕ ਕਿਸਮ ਦਾ, ਬੜੇ ਬੜੀਆਂ ਫੈਮਲੀਆਂ, ਵੱਡੇ ਵੱਡੇ ਘਰ ਉਜਾੜ ਤੇ।
ਉਜਾੜ ਤੇ ਤਬਾਹ ਹੋ ਗਏ, ਬਰਬਾਦ।
ਤੁਸੀਂ ਜੇਲ੍ਹਾਂ 'ਚ ਜਾਂਦੇ ਜੇ, ਜਾ ਕੇ ਫਿਰ ਉੱਥੇ ਜਾ ਕੇ ਤੁਸੀਂ ਪ੍ਰੋਟੋਕੋਲ ਮੰਗਦੇ ਜੇ ਸਾਡੇ ਕੋਲੋਂ।
ਬਿਲਕੁਲ
ਉਹਨੇ ਮੈਂ ਕਹਿੰਦਾ ਪੰਜਾਬ ਅਸੈਂਬਲੀ 'ਚ ਬੜੀ ਤਕੜੀ ਗੱਲ ਕੀਤੀ ਹੈ, ਔਰ ਕੋਈ ਬੋਲ ਵੀ ਨਹੀਂ ਸੀ ਰਿਹਾ।
ਤਕੜੀ ਗੱਲ।
ਦੇਖੋ, ਬਿਲਕੁਲ ਸ- ਖਾਮੋਸ਼ੀ ਹੋ ਕੇ ਸੁਣ ਰਿਹਾ ਸੀ ਵੀ ਗੱਲ ਉਹਨੇ ਬੜੀ, ਮੈਂ ਕਹਿੰਦਾ ਵੀ ਲੋਹੇ ਤੋੜ ਗੱਲ ਕੀਤੀ ਆ, ਵੀ ਇੱਕ ਜਿਹੜੀ ਗੱਲ ਹੋਣੀ ਚਾਹੀਦੀ ਸੀ, ਪਹਿਲੇ ਵੀ ਕਿਸੇ ਨੂੰ ਕਰਨੀ ਚਾਹੀਦੀ ਸੀ, ਲੇਕਿਨ ਸਰਦਾਰ ਜੀ ਨੇ ਕੀਤੀ ਹੈ, ਬੜੀ ਜ਼ਬਰਦਸਤ ਗੱਲ ਕੀਤੀ ਹੈ ਨਿਊਜ਼ ਤੇ।
ਮੁਝੇ ਸੋ ਸੋ ਰਹੇ ਗੱਲ ਜੋ ਬਹੁਤ ਅੱਛੀ ਕਰ ਰਹੇ ਹਾਂ, ਦੋ ਦੋ ਹਾਂ, ਬਿਲਕੁਲ ਬਿਲਕੁਲ
ਪਹਿਲੇ ਅਸੀਂ ਇਹਨਾਂ ਦੀ ਵੀਡੀਓ ਵੇਖੀ ਦੀਆਂ, ਅਕਸਰ ਵੀਡੀਓ ਵੇਖੀ ਦੀਆਂ, ਬੜੀਆਂ ਮਤਲਬ ਸੋਹਣੀਆਂ ਗੱਲਾਂ ਕਰਦੇ ਨੇ।
ਤੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਕਮੈਂਟ 'ਚ ਦਿਓ ਵੀ ਸਰਦਾਰ ਸਾਹਿਬ ਨੇ ਕੋਈ ਗੱਲ ਚੰਗੀ ਕੀਤੀ ਹੈ ਜਾਂ ਮਾੜੀ ਕੀਤੀ ਹੈ, ਵੀ ਗੱਲ ਠੀਕ ਕੀਤੀ ਆ ਚਿੱਟੇ ਦੇ ਬਾਰੇ ਜਾਂ ਗਲਤ ਕੀਤੀ ਆ।
ਬਿਲਕੁਲ। ਠੀਕ ਕੀਤੀ।